ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਇਸ ਵੇਲੇ ਦੀ ਸਭ ਤੋਂ ਵੱਡੀ ਖਬਰ ਭਾਈ ਅਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ ਆ, ਉਹ ਸੁਣਾਉਣੇ ਆ ਤੁਹਾਨੂੰ, ਖੁਸ਼ਖਬਰੀ ਆ, ਤੇ ਜਰੂਰ ਤੁਸੀਂ ਉਹ ਵੀਡੀਓ ਸੁਣਿਓ ਧਿਆਨ ਦੇ ਨਾਲ। ਉਸ ਤੋਂ ਪਹਿਲਾਂ ਆਪਾਂ ਇੱਕ ਗੱਲ ਕਰਦੇ ਆ, ਇਹ ਖਬਰ ਜੁੜੀ ਆ ਭਗਵੰਤ ਮਾਨ ਤੇ ਕੇਜਰੀਵਾਲ ਦੇ ਨਾਲ। ਤੁਹਾਨੂੰ ਦੱਸਦੇ ਆ ਕਿ ਜਦੋਂ ਬੰਦੇ ਦੇ ਉੱਤੇ ਆਪ ਤੇ ਬਿਪਤਾ ਪੈਂਦੀ ਆ ਤਾਂ ਉਦੋਂ ਬੰਦੇ ਨੂੰ ਪਤਾ ਲੱਗਦਾ ਹੁੰਦਾਗਾ। ਇੱਕ ਸਿਆਣੇ ਦੀ ਕਹਾਵਤ ਆ ਕਿ ਜਿੰਨਾ ਚਿਰ ਆਪਣੇ ਦੂਜਿਆਂ ਦੇ ਘਰ ਲੱਗੀ ਅੱਗ ਬਸੰਤਰ ਲੱਗਦੀ ਆ, ਤੇ ਜਦੋਂ ਆਪਦੇ ਲੱਗਦੀ ਆ ਉਹੀ ਤਾਂ ਫਿਰ ਪਤਾ ਲੱਗਦਾਗਾ। ਗੱਲ ਤੁਹਾਨੂੰ ਮੈਂ ਸੁਣਾਉਣ ਲੱਗਿਆਗਾ ਅਰਵਿੰਦਰ ਕੇਜਰੀਵਾਲ ਦਾ, ਜਿਹੜਾ ਦਿੱਲੀ ਦੇ ਵਿੱਚ ਜਿਹੜੀਆਂ ਚੋਣਾਂ ਨੇ ਭਖੀਆਂ ਹੋਈਆਂ ਨੇ, ਤੇ ਜਿਹੜਾ ਬੀਜੇਪੀ ਤੇ ਅਰਵਿੰਦ ਕੇਜਰੀਵਾਲ ਦਾ ਜਿਹੜਾ ਮੁਕਾਬਲਾ ਉੱਥੇ ਹੋਣਾਗਾ, ਵੋਟਾਂ ਦੇ ਵਿੱਚ ਵੀ ਹੋਣਾਗਾ। ਤੇ ਉੱਥੇ ਇੱਕ ਵਾਰ ਇਸ ਤੋਂ ਪਹਿਲਾਂ ਜਿਹੜਾ ਅਰਵਿੰਦ ਕੇਜਰੀਵਾਲ ਤੇ ਹਮਲਾ ਹੋ ਚੁੱਕਿਆਗਾ, ਤੇ ਦੂਸਰਾ ਅੱਜ ਭਗਵੰਤ ਮਾਨ ਨੇ ਤੇ ਉਹਨਾਂ ਦੀ ਪਤਨੀ ਨੇ ਜਿਹੜਾ ਖਾਦਸਾ ਜਤਾਇਆਗਾ, ਕਹਿੰਦੇ ਕਿ ਇੱਕ ਹਮਲਾ ਗਾ ਜਿਹੜਾ ਅਰਵਿੰਦ ਕੇਜਰੀਵਾਲ ਤੇ ਜਿਹੜਾ ਵੱਡਾ ਹਮਲਾ ਹੋਣ ਵਾਲਾ ਗਾ। ਭਗਵੰਤ ਮਾਨ ਨੇ ਕਿਹਾ ਕਿ ਸਾਨੂੰ ਜਿਹੜਾ ਇਹ ਪੰਜਾਬ ਦੀ ਪੁਲਿਸ ਤੋਂ ਪਤਾ ਲੱਗਿਆ ਕਿ ਅਰਵਿੰਦ ਕੇਜਰੀਵਾਲ ਤੇ ਜਿਹੜਾ ਹਮਲਾ ਹੋ ਸਕਦਾ ਗਾ। ਹੁਣ ਤੁਸੀਂ ਇੱਥੇ ਮਾੜਾ ਜਿਹਾ ਧਿਆਨ ਦੇ ਨਾਲ ਸੁਣਨਾ, ਗੌਰ ਦੇ ਨਾਲ। ਅਰਵਿੰਦ ਕੇਜਰੀਵਾਲ ਬੈਠਾ ਗਾ ਦਿੱਲੀ ਦੇ ਵਿੱਚ, ਤੇ ਦਿੱਲੀ ਦੀ ਪੁਲਿਸ, ਉੱਥੋਂ ਦੀ ਏਜੰਸੀਆਂ ਨੂੰ ਪਤਾ ਨਹੀਂ ਲੱਗਿਆ ਕਿ ਅਰਵਿੰਦ ਕੇਜਰੀਵਾਲ ਤੇ ਹਮਲਾ ਬੀਜੇਪੀ ਕਰ ਰਹੀ ਆ, ਤੇ ਪੰਜਾਬ ਦੀ ਪੁਲਿਸ ਨੂੰ ਪਤਾ ਲੱਗ ਗਿਆ ਕਿ ਅਰਵਿੰਦ ਕੇਜਰੀਵਾਲ ਤੇ ਹਮਲਾ ਹੋਣ ਵਾਲਾ ਗਾ। ਇਹ ਗੱਲ ਜੁੜਦੀ ਹੈ ਕਿਤੇ ਨਾ ਕਿਤੇ ਜਾ ਕੇ ਕੋਈ। ਆਪਾਂ ਇਹ ਨਹੀਂ ਕਹਿੰਦੇ ਕਿ ਕਿਸੇ ਤੇ ਹਮਲਾ ਕੀਤਾ ਜਾਵੇ, ਗੱਲ ਇਹ ਕਹਿੰਦੇ ਆ ਕਿ ਪੰਜਾਬ ਦੀ ਪੁਲਿਸ ਨੂੰ ਦਿੱਲੀ ਦਾ ਪਤਾ ਲੱਗ ਗਿਆ, ਪਰ ਦਿੱਲੀ ਦੀ ਪੁਲਿਸ ਨੂੰ ਜਾਂ ਦਿੱਲੀ ਦੀ ਏਜੰਸੀਆਂ ਨੂੰ ਪਤਾ ਨਹੀਂ ਲੱਗਿਆ। ਫਿਰ ਭਗਵੰਤ ਮਾਨ ਨੇ ਇਹ ਵੀ ਗੱਲ ਕਹੀ ਆ ਕਿ ਦਿੱਲੀ ਦੀ ਪੁਲਿਸ ਤੇ ਬੀਜੇਪੀ ਰਲੀ ਹੋਈ ਆ ਤੇ ਉਹ ਹਮਲਾ ਕਰਾਉਣਾ ਚਾਹੁੰਦੀ ਆ ਅਰਵਿੰਦ ਕੇਜਰੀਵਾਲ ਤੇ। ਦੂਸਰੀ ਭਗਵੰਤ ਮਾਨ ਨੇ ਇੱਕ ਹੋਰ ਸਟੇਟਮੈਂਟ ਦਿੱਤੀ ਹੈ, ਬਿਆਨ ਦਿੱਤਾਗਾ, ਕਹਿੰਦੇ ਕਿ ਅਰਵਿੰਦ ਕੇਜਰੀਵਾਲ ਨੂੰ ਜਿਹੜਾ ਕਿ ਸੁਰੱਖਿਆ ਜਿਹੜੀ ਪੰਜਾਬ ਪੁਲਿਸ ਜਿਹੜੀ ਨਹੀਂ ਦਿੱਤੀ ਸੀ, ਦੋ ਗੱਡੀਆਂ ਉੱਥੇ ਕਹਿੰਦੇ ਗਈਆਂ, ਦੋ ਜਾਂ ਚਾਰ ਗਈਆਂ ਨੇ ਜਾਂ ਛੇ ਗਈਆਂ, ਅੱਠ ਗਈਆਂ, ਜਿੰਨੀਆਂ ਵੀ ਗਈਆਂ, ਭਗਵੰਤ ਮਾਨ ਨੇ ਵੱਲੋਂ ਜਿਹੜਾ ਕਿ ਸਿਕਿਉਰਿਟੀ ਦਿੱਤੀ ਗਈ, ਪਰ ਕੇਂਦਰ ਦੀ ਸਰਕਾਰ ਕਹਿੰਦੀ ਹੈ ਕਿ ਪੰਜਾਬ ਪੁਲਿਸ ਇੱਥੇ ਜਿਹੜਾ ਉਹਦੀ ਸਿਕਿਉਰਿਟੀ ਕਰ ਨਹੀਂ ਸਕਦੀ। ਤੇ ਇਸ ਨੂੰ ਲੈ ਕੇ ਵੀ ਜਿਹੜਾ ਭਗਵੰਤ ਮਾਨ ਨੇ ਇੱਕ ਨਿਸ਼ਾਨੇ ਸਾਧੇ ਨੇ ਬੀਜੇਪੀ ਦੇ ਉੱਤੇ। ਕੀ ਕਿਹਾਗਾ? ਕਹਿੰਦਾ ਬੀਜੇਪੀ ਨੂੰ ਜਦੋਂ ਪੰਜਾਬ ਦੇ ਨੰਬਰਾਂ ਵਾਲੀਆਂ ਗੱਡੀਆਂ ਕਹਿੰਦਾ ਦਿੱਲੀ ਦੇ ਵਿੱਚ ਆ ਗਈਆਂ ਤਾਂ ਕਹਿੰਦਾ ਬੀਜੇਪੀ ਨੂੰ ਖਤਰਾ ਮਹਿਸੂਸ ਹੋਣ ਲੱਗ ਪਿਆ। ਅੱਗੇ ਭਗਵੰਤ ਮਾਨ ਦਾ ਬਿਆਨ ਕੀ ਕਹਿੰਦਾ ਹੈਗਾ? ਭਗਵੰਤ ਮਾਨ ਕਹਿੰਦਾ ਇਹਨਾਂ ਨੂੰ ਪੰਜਾਬੀਆਂ ਤੋਂ ਕਹਿੰਦਾ ਖਤਰਾ ਲੱਗਣ ਲੱਗ ਪਿਆ ਬੀਜੇਪੀ ਨੂੰ। ਕਹਿੰਦਾ ਜੇ ਪੰਜਾਬੀ ਸ਼ਹਾਦਤਾਂ ਨਾ ਦਿੰਦੇ ਤਾਂ ਤੁਸੀਂ ਕਹਿੰਦਾ ਛੱਬੀ ਜਨਵਰੀ ਕਿਵੇਂ ਮਨਾਉਂਦੇ? ਇਹ ਅੱਜ ਭਗਵੰਤ ਮਾਨ ਦਾ ਬਿਆਨ ਆ। ਕਹਿੰਦਾ ਜੇ ਪੰਜਾਬੀ ਸ਼ਹਾਦਤਾਂ ਨਾ ਦਿੰਦੇ ਤਾਂ ਫਿਰ ਛੱਬੀ ਜਨਵਰੀ ਕਿਵੇਂ ਮਨਾਉਂਦੇ? ਭਗਵੰਤ ਮਾਨ ਨੂੰ ਮੇਰਾ ਵੀ ਨਾਲ ਹੀ ਸਵਾਲ ਆ, ਜੇ ਸਿੱਖ ਕੁਰਬਾਨੀਆਂ ਨਾ ਕਰਦੇ, ਜੇ ਗੁਰੂ ਗੋਬਿੰਦ ਸਿੰਘ ਕੁਰਬਾਨੀ ਨਾ ਕਰਦਾ, ਇਹ ਦੇਸ਼ ਹੀ ਨਹੀਂ ਹੋਣਾ ਸੀ। ਜੇ ਸਿੱਖ ਕੁਰਬਾਨੀਆਂ ਨਾ ਕਰਦੇ, ਸਿੱਖ ਆਜ਼ਾਦੀ ਨਾ ਲੈ ਕੇ ਦਿੰਦੇ, ਤਾਂ ਅੱਜ ਤੁਸੀਂ ਵੀ ਕੁਰਸੀਆਂ ਦਾ ਨਿੱਘ ਨਹੀਂ ਮਾਣਨਾ ਸੀ। ਜਿਹੜਾ ਅੱਜ ਸਿੱਖਾਂ ਉੱਤੇ ਯੂਏਪੀਏ ਜਵਾਪੇ ਦਾ ਕਾਨੂੰਨ ਲਗਾ ਕੇ ਜੇਲ੍ਹਾਂ ਵਿੱਚ ਸੁੱਟਿਆ ਜਾ ਰਿਹਾ ਹੈਗਾ, ਚਾਹੇ ਉਹ ਸਾਡੇ ਜਿਹੜੇ ਤੀਹ ਤੀਹ ਸਾਲ ਤੋਂ ਬੰਦੀ ਸਿੰਘ ਨੇ, ਜਾਂ ਕਿਸੇ ਨੂੰ ਅਠਾਈ ਸਾਲ ਆ, ਕਿਸੇ ਨੂੰ ਤੀਹ ਆ, ਕਿਸੇ ਨੂੰ ਬੱਤੀ ਆ, ਕਿਸੇ ਨੂੰ ਉਨੱਤੀ ਆ, ਕੋਈ ਤਿਹਾੜ ਜੇਲ੍ਹ ਦੇ ਵਿੱਚ ਆ ਜਗਤਾਰ ਸਿੰਘ ਹਵਾਰਾ, ਜਿਹੜਾ ਕਿ ਕੇਂਦਰ ਨੂੰ ਵੀ ਜਿਹੜਾ ਕਈ ਵਾਰੀ ਕਿਹਾ ਗਿਆ ਕਿ ਜਿਹੜਾ ਉਹਨੂੰ ਪੰਜਾਬ ਦੇ ਵਿੱਚ ਸ਼ਿਫਟ ਕੀਤਾ ਜਾਵੇ, ਜਿਸ ਦਾ ਵਿਰੋਧ ਅਕਾਲੀ ਦਲ ਨੇ ਕੀਤਾ ਸੀ ਤੇ ਹੁਣ ਲੱਗਦਾ ਕਿ ਆਮ ਆਦਮੀ ਪਾਰਟੀ ਵੀ ਕਰੂਗੀ। ਦੂਸਰਾ, ਦਵਿੰਦਰਪਾਲ ਸਿੰਘ ਭੁੱਲਰ ਦੀ ਰਿਹਾਈ ਨੂੰ ਲੈ ਕੇ ਜਿਹੜਾ ਕਹਿੰਦੇ ਕਿ ਇੱਕ ਅਰਵਿੰਦ ਕੇਜਰੀਵਾਲ ਦੀ ਟੇਬਲ ਤੇ ਜਿਹੜੀ ਫਾਈਲ ਪਈ ਰਹੀ, ਕਹਿੰਦੇ ਸਾਈਨ ਨਹੀਂ ਕੀਤੀ। ਤੇ ਅੱਜ ਭਾਈ ਸਾਨੂੰ ਉਹ ਵੀ ਅੱਤਵਾਦੀ ਲੱਗਦੇ ਆ ਜਿਨ੍ਹਾਂ ਸਿੱਖਾਂ ਨੇ ਆਪਣਾ ਸ਼ਹਾਦਤ ਦੇ ਕੇ ਇਸ ਦੇਸ਼ ਨੂੰ ਬਚਾਇਆ, ਜਿਨ੍ਹਾਂ ਨੇ ਮੂਹਰਲੀ ਕਤਾਰ ਵਿੱਚ ਖੜੇ ਹੋ ਕੇ ਆਪਣੇ ਸੀਨੇ ਦੇ ਵਿੱਚ ਗੋਲੀਆਂ ਖਾਧੀਆਂ ਤੇ ਤੁਹਾਨੂੰ ਕੁਰਸੀਆਂ ਦਵਾਈਆਂ ਤੇ ਤੁਹਾਨੂੰ ਆਜ਼ਾਦੀ ਲੈ ਕੇ ਦਿੱਤੀ ਹੈ, ਤੁਸੀਂ ਨਿੱਘ ਮਾਣ ਰਹੇ ਹੋ। ਇਹ ਇਕੱਲਾ ਬੀਜੇਪੀ ਨਹੀਂ ਮਾਣਦੀ, ਨਾਲ ਤੁਸੀਂ ਪੰਜਾਬੀ ਵੀ ਜਿਹੜੇ ਨੇ, ਚਾਹੇ ਉਹ ਮੁੱਖ ਮੰਤਰੀ ਆ, ਚਾਹੇ ਐਮ ਐਲ ਏ, ਚਾਹੇ ਮੰਤਰੀ ਆ, ਚਾਹੇ ਕੋਈ ਹੋਰ ਵਜ਼ੀਰ ਆ, ਤੁਸੀਂ ਵੀ ਭਾਈ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਮਨਾਉਂਦੇ ਹੋ, ਪੰਦਰਾਂ ਅਗਸਤ ਮਨਾਉਂਦੇ ਹੋ, ਛੱਬੀ ਜਨਵਰੀ ਮਨਾਉਂਦੇ ਹੋ। ਤੇ ਸਿੱਖ ਕਹਿੰਦੇ ਆ ਕਿ ਇਸ ਦਿਨ ਅਸੀਂ ਕਾਲਾ ਦਿਨ ਮਨਾਉਂਦੇ ਆ। ਸਿੱਖਾਂ ਵੱਲੋਂ ਇਸ ਦਿਨ ਕਾਲਾ ਦਿਨ ਮਨਾਇਆ ਜਾਂਦਾ ਗਾ, ਰੋਸ ਮਾਰਚ ਕੱਢੇ ਜਾਂਦੇ ਨੇ ਅੰਮ੍ਰਿਤਸਰ ਦੇ ਵਿੱਚ, ਦਲ ਖਾਲਸਾ ਵੱਲੋਂ, ਸਿਮਰਨਜੀਤ ਸਿੰਘ ਮਾਨ ਵੱਲੋਂ ਅਤੇ ਹੋਰ ਕੁਝ ਜਥੇਬੰਦੀਆਂ ਵੱਲੋਂ।
ਤੇ ਇਹੀ ਗੱਲ ਅੱਜ ਸਿੱਖ ਕਹਿੰਦੇ ਨੇ, ਜੋ ਭਗਵੰਤ ਮਾਨ ਬੀਜੇਪੀ ਨੂੰ ਕਹਿ ਰਿਹਾ, ਇਹੀ ਸਿੱਖ ਅੱਜ ਭਗਵੰਤ ਮਾਨ ਨੂੰ ਸਵਾਲ ਕਰਦੇ ਨੇ। ਦੂਸਰੀ ਖਬਰ ਜਿਹੜੀ ਭਾਈ ਅਮ੍ਰਿਤਪਾਲ ਸਿੰਘ ਨਾਲ ਜੁੜੀ ਆ, ਸਭ ਤੋਂ ਵੱਡੀ ਖਬਰ ਸੂਤਰਾਂ ਮੁਤਾਬਕ ਜਿਹੜੀ ਖਬਰ ਮਿਲੀ ਆ, ਕਹਿੰਦੇ ਭਾਈ ਅਮ੍ਰਿਤਪਾਲ ਸਿੰਘ ਨੂੰ ਇੱਕ ਦਿਨ ਦੀ ਪਰੋਲ ਮਿਲੂਗੀ, ਜਾਣੀ ਕਿ ਜਾਂ ਇਹ ਕਹਿ ਲਓ ਕਿ ਇੱਕ ਦਿਨ ਦੀ ਛੁੱਟੀ ਮਿਲੂਗੀ। ਕਿਉਂ ਮਿਲੂਗੀ? ਜਦੋਂ ਕਿ ਭਾਈ ਅਮ੍ਰਿਤਪਾਲ ਸਿੰਘ ਨੇ ਲੋਕ ਸਭਾ ਦੇ ਸਪੀਕਰ ਨੂੰ ਚਿੱਠੀ ਲਿਖੀ ਕਿ ਉਹਨਾਂ ਨੂੰ ਜਿਹੜਾ ਕਿ ਸੈਸ਼ਨ ਦੇ ਵਿੱਚ ਕਿਉਂ ਨਹੀਂ ਸੱਦਿਆ ਜਾਂਦਾ, ਕਿਉਂ ਨਹੀਂ ਬੁਲਾਇਆ ਜਾਂਦਾ, ਤਾਂ ਅੱਗੇ ਕਹਿੰਦੇ ਜਵਾਬ ਸੀ ਲੋਕ ਸਭਾ ਸਪੀਕਰ ਦਾ ਕਿ ਤੁਹਾਡੇ ਛਿਆਲੀ ਦਿਨ ਹੋ ਗਏ ਤੁਸੀਂ ਗੈਰ ਹਾਜ਼ਰ ਰਹੇ ਹੋ ਦੋ ਸੈਸ਼ਨਾਂ ਦੇ ਵਿੱਚ, ਤੇ ਜਿਹੜਾ ਕਿ ਸੱਠ ਦਿਨ, ਜੇਕਰ ਸੱਠ ਦਿਨ ਬੰਦਾ ਗੈਰ ਹਾਜ਼ਰ ਰਹੇ ਤਾਂ ਉਹਦੀ ਜਿਹੜੀ ਐਮਪੀ ਦੀ ਹੁੰਦੀ ਹੈ ਮੈਂਬਰਸ਼ਿਪ ਖਤਮ ਹੋ ਜਾਂਦੀ ਆ। ਜਾਣੀ ਕਿ ਹੁਣ ਤੁਹਾਡੇ ਕੋਲੇ ਚੌਦਾਂ ਦਿਨ ਬਚ ਗਏ। ਜੇ ਚੌਦਾਂ ਦਿਨ ਵਿੱਚ ਤੁਹਾਨੂੰ ਸਰਕਾਰ ਇਜਾਜ਼ਤ ਦਿੰਦੀ ਆ ਜਾਂ ਛੁੱਟੀ ਦਿੰਦੀ ਆ, ਤੁਸੀਂ ਹਾਜ਼ਰੀ ਲਵਾ ਜਾਂਦੇ ਹੋ ਆਪਦੀ, ਜਾਂ ਤੁਹਾਨੂੰ ਕੋਰਟ ਕੋਈ ਛੁੱਟੀ ਦਿੰਦੀ ਆ, ਹਾਜ਼ਰੀ ਲਵਾ ਜਾਂਦੇ ਹੋ, ਤਾਂ ਤੁਹਾਡੀ ਮੈਂਬਰਸ਼ਿਪ ਆ ਜਿਹੜੀ ਉਹ ਬਹਾਲ ਰਹੇਗੀ, ਤੇ ਨਹੀਂ ਜਿਹੜੀ ਇਹ ਮੈਂਬਰਸ਼ਿਪ ਆ ਇਹ ਰੱਦ ਹੋ ਜਾਵੇਗੀ। ਜਾਣੀ ਕਿ ਖਡੂਰ ਸਾਹਿਬ ਤੋਂ ਫਿਰ ਦੁਬਾਰੇ ਕਹਿੰਦੇ ਇਲੈਕਸ਼ਨ ਹੋਵੇਗੀ। ਹੁਣ ਇਸ ਨੂੰ ਲੈ ਕੇ ਅਮਾਨ ਸਿੰਘ ਖਾਰੇ ਦਾ ਜਿਹੜਾ ਬਿਆਨ ਆਇਆ, ਉਹਨਾਂ ਨੇ ਜਿਹੜਾ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਆ, ਤੇ ਉਹਨਾਂ ਨੇ ਪਟੀਸ਼ਨ ਦੇ ਵਿੱਚ ਹੀ ਸਾਰਾ ਕੁਝ ਜਿਹੜਾ ਲੋਕ ਸਭਾ ਦੇ ਸਪੀਕਰ ਨੇ ਲਿਖਿਆ, ਉਹੀ ਉਹਨਾਂ ਨੇ ਜਿਹੜਾ ਅੱਗੇ ਜਿਹੜਾ ਜੱਜ ਸਾਹਿਬ ਨੂੰ ਜਿਹੜਾ ਉਹ ਦਿੱਤਾ ਗਾ। ਹੁਣ ਇਹ ਸੰਵਿਧਾਨਕ ਹੱਕ ਆ, ਇਹ ਲੋਕਤੰਤਰ ਆ, ਇਹਦੇ ਉੱਤੋਂ ਮੈਨੂੰ ਨਹੀਂ ਲੱਗਦਾ ਕਿ ਹਾਈ ਕੋਰਟ ਭੱਜ ਜਾਊਗੀ। ਹਾਈ ਕੋਰਟ ਨੂੰ ਉਹਨਾਂ ਨੂੰ ਪਰੋਲ ਦੇਣੀ ਪਊ, ਇੱਕ ਦਿਨ ਦੀ ਦੇਵੇ, ਦੋ ਘੰਟਿਆਂ ਦੀ ਦੇਵੇ, ਚਾਰ ਦੀ ਦੇਵੇ, ਕਿਉਂਕਿ ਉਹਨਾਂ ਦੀ ਹਾਜ਼ਰੀ ਲੱਗਣੀ ਜ਼ਰੂਰੀ ਆ, ਕਿਉਂਕਿ ਉਹ ਲੋਕਤੰਤਰ ਦੇ ਤਹਿਤ ਜਿਹੜਾ ਵੋਟਾਂ ਦੇ ਨਾਲ ਜਿੱਤਿਆ ਗਾ, ਲੋਕਾਂ ਨੇ ਦੋ ਲੱਖਾਂ ਦੇ ਵੋਟ ਦੇ ਨਾਲ ਜਿਤਾਇਆ ਗਾ, ਵੱਡੇ ਫਰਕ ਦੇ ਨਾਲ। ਚਲੋ ਜੋ ਜਵਾਪਾ ਲੱਗਿਆ ਕਾਨੂੰਨ, ਉਹ ਬਾਅਦ ਦੀਆਂ ਗੱਲਾਂ ਨੇ, ਉਹ ਕੋਰਟ ਵੱਲੋਂ ਡਿਸੀਜਨ ਲੈਣਾ ਗਾ, ਉਹ ਕੀ ਜਿਹੜਾ ਅਗਲਾ ਰਣਨੀਤੀ ਹੁੰਦੀ ਆ, ਉਹ ਟਰਾਇਲ ਚੱਲਦੇ ਹੌਲੀ ਹੌਲੀ ਜਾ ਕੇ ਪਤਾ ਲੱਗਦਾ ਗਾ, ਉਹ ਤਾਂ ਬੰਦਾ ਬਰੀ ਵੀ ਹੋ ਜਾਂਦਾ ਗਾ ਤੇ ਜੋ ਉਹ ਭੁਗਤੂਗਾ ਚਲੋ ਆਪੀ ਜਿਹੜਾ ਉਹਦੇ ਉੱਤੇ ਲੱਗਿਆ ਗਾ। ਇਸ ਨੂੰ ਲੈ ਕੇ ਹੁਣ ਵੱਡੀ ਕਹਿੰਦੇ ਖੁਸ਼ਖਬਰੀ ਇੱਕ ਆ, ਕਹਿੰਦੇ ਜਿਹੜੇ ਕਿ ਮੈਂਬਰਸ਼ਿਪ ਰੱਦ ਹੋਣ ਦੀ ਜਿਹੜੀ ਆ ਵਿਰੋਧੀਆਂ ਚੀਕਾਂ ਮਾਰ ਰਹੇ ਸੀ, ਖੁਸ਼ੀਆਂ ਮਨਾ ਰਹੇ ਸੀ ਕਿ ਮੈਂਬਰਸ਼ਿਪ ਜਿਹੜੀ ਰੱਦ ਹੋਣੀ ਆ ਤੇ ਰੱਦ ਕਰਵਾ ਕੇ ਰਹਿਣੀ ਆ, ਹੁਣ ਭਾਈ ਅਮ੍ਰਿਤਪਾਲ ਸਿੰਘ ਨੂੰ ਇੱਕ ਦਿਨ ਦੀ ਪਰੋਲ ਮਿਲ ਚੁੱਕੀ ਆ।
ਉਹ ਕਿਸ ਦਿਨ ਬਾਹਰ ਆਉਣਗੇ, ਇਹ ਹਾਲੇ ਆਉਣ ਵਾਲੇ ਇੱਕ ਦੋ ਦਿਨਾਂ ਦੇ ਵਿੱਚ ਫਾਈਨਲ ਹੋ ਜਾਣਾਗਾ, ਕਿਉਂਕਿ ਉਹਨਾਂ ਕੋਲੇ ਚੌਦਾਂ ਦਿਨ ਬਾਕੀ ਬਚੇ ਨੇ। ਭਾਈ ਅਮ੍ਰਿਤਪਾਲ ਸਿੰਘ ਕੋਲੇ ਚੌਦਾਂ ਦਿਨਾਂ ਦੇ ਵਿੱਚ ਉਹਨਾਂ ਨੇ ਹਾਜ਼ਰੀ ਲਵਾਉਣੀ ਆ। ਜੇ ਚੌਦਾਂ ਦਿਨ ਬਾਅਦ ਟੱਪ ਜਾਂਦੇ ਚੌਦਾਂ ਦਿਨ, ਤਾਂ ਉਹਨਾਂ ਦੀ ਐਟੋਮੈਟਿਕ ਜਿਹੜੀ ਮੈਂਬਰਸ਼ਿਪ ਆ ਉਹ ਖਤਮ ਹੋ ਜਾਵੇਗੀ। ਇਹ ਲੋਕ ਸਭਾ ਦੇ ਸਪੀਕਰ ਵੱਲੋਂ ਜਿਹੜਾ ਕਿ ਇੱਕ ਰਾਏ ਆ ਜਿਹੜੀ ਇਹ ਦੱਸੀ ਗਈ ਆ ਕਿ ਜਿਹੜਾ ਸੰਵਿਧਾਨ ਆ, ਜਿਹੜਾ ਕਹਿਣਾ ਕਾਇਦਾ ਕਾਨੂੰਨ ਆ, ਪਰ ਜੇਕਰ ਆਪਾਂ ਸੰਵਿਧਾਨ ਦੀ ਗੱਲ ਕਰੀਏ, ਇੱਥੇ ਤਾਂ ਸੰਵਿਧਾਨ ਦੀਆਂ ਧੱਜੀਆਂ ਉੱਡ ਰਹੀਆਂ ਨੇ। ਇੱਥੇ ਲੋਕਤੰਤਰ ਦਾ ਗਲ ਗਲਾ ਘੁੱਟ ਕੁੱਟਿਆ ਜਾ ਰਿਹਾ ਹੈਗਾ, ਕਿਉਂਕਿ ਇੱਕ ਚੁਣੇ ਹੋਏ ਬੰਦੇ ਨੂੰ, ਐਮਪੀ ਨੂੰ ਜੇਕਰ ਐਡਾ ਵੱਡਾ ਹੱਕ ਨਹੀਂ, ਰਾਈਟ ਨਹੀਂ, ਜੇਕਰ ਸਿਮਰਨਜੀਤ ਸਿੰਘ ਮਾਨ ਜੇਲ੍ਹ ਦੇ ਵਿੱਚ ਬੈਠਾ ਆ, ਸੀਟਾਂ ਜਿੱਤ ਸਕਦਾ ਤੇ ਉਹਨੂੰ ਸਰਕਾਰ ਬਾਹਰ ਕੱਢ ਸਕਦੀ ਆ, ਜਾਂ ਫਿਰ ਪ੍ਰਗਿਆ ਠਾਕੁਰ ਵਰਗੀ ਸਾਧਵੀ ਜੋ ਬੀਜੇਪੀ ਦੀ ਕਾਰਕੁਨ ਹੋਣਾ, ਜਿਹੜੀ ਕਿ ਮਾਲੇਗਾਂਵ ਬੰਬ ਧਮਾਕਿਆਂ ਵਿੱਚ ਸ਼ਾਮਲ ਸੀ, ਉਹ ਐਮਪੀ ਜੇਲ੍ਹ ਦੇ ਵਿੱਚ ਜਿੱਤ ਜਾਂਦੀ ਆ ਤੇ ਬਾਹਰ ਆ ਕੇ ਉਹਨੂੰ ਪਰੋਲ ਕੀ ਉਹਨੂੰ ਬਰੀ ਕੀਤਾ ਜਾਂਦਾ ਗਾ ਤੇ ਬਾਹਰ ਆ ਕੇ ਉਹ ਕੁਰਸੀ ਤੇ ਬਹਿੰਦੀ ਆ। ਹੁਣ ਦੇਖੋ, ਇੱਕ ਹਿੰਦੂ ਆ, ਜਿਹੜੀ ਪ੍ਰਗਿਆ ਠਾਕੁਰ ਸਾਧਵੀ ਆ, ਉਹ ਹਿੰਦੂ ਆ। ਹੁਣ ਮੈਨੂੰ ਇਹ ਗੱਲ ਕਹਿਣੀ ਨਹੀਂ ਪੈਂਦੀ, ਕਿਉਂਕਿ ਦੂਸਰੇ ਪਾਸੇ ਸਿੱਖ ਨੇ, ਸਿੱਖਾਂ ਨੂੰ ਨਾ ਕੋਈ ਪਰੋਲ ਆ ਤੇ ਨਾ ਕੁਝ ਹੋਰ ਆ, ਤੇ ਫਿਰ ਇਸ ਇਸ ਕਰਕੇ ਸਿੱਖ ਪਿੜਦੇ ਆ ਕਿ ਸਾਡੇ ਨਾਲ ਨਾਲ ਭਾਈ ਤੁਸੀਂ ਧੱਕਾ ਨਾ ਕਰੋ। ਜਿਸ ਤਰ੍ਹਾਂ ਦਿਲਜੀਤ ਦੋਸਾਂਝ ਦੀ ਫਿਲਮ ਵੱਲੋਂ ਉਹਨਾਂ ਦੇ ਡਾਇਰੈਕਟਰ ਨੇ ਲਿਖਿਆ ਗਾ, ਪੰਜਾਬ ਪਚਾਨਵੇਂ ਪਾ ਕੇ ਥੱਲੇ ਲਿਖਿਆ ਧੱਕਾ, ਪੋਸਟ ਰਿਲੀਜ਼ ਕੀਤਾ ਗਾ। ਤੇ ਦੂਸਰੇ ਪਾਸੇ ਭਾਈ ਕੰਗਣਾ ਰਣੌਤ ਵਰਗੇ ਦੀਆਂ ਫਿਲਮਾਂ ਚੱਲ ਰਹੀਆਂ ਦੇਸ਼ ਦੇ ਵਿੱਚ ਆ, ਤੇ ਜਿਹੜੀ ਦਿਲਜੀਤ ਦੋਸਾਂਝ ਦੀ ਫਿਲਮ ਆ, ਜਿਹੜੀ ਕਿ ਸੱਚੇ ਆਧਾਰ ਤੇ ਮੁੱਦਿਆਂ ਤੇ ਬਣੀ ਆ, ਨਾ ਕੋਈ ਫਿਰਕੂ ਆ, ਨਾ ਕਿਸੇ ਦੇ ਖਿਲਾਫ ਆ, ਸਿਰਫ ਉਹਨਾਂ ਜ਼ਾਲਮਾਂ ਦੇ ਖਿਲਾਫ ਆ ਜਿਨ੍ਹਾਂ ਨੇ ਸਾਡੇ ਨੌਜਵਾਨਾਂ ਨੂੰ ਕੋਹ ਕੋਹ ਕੇ ਮਾਰਿਆ ਗਾ। ਉਹ ਚਾਹੇ ਕੋਈ ਮਰਜ਼ੀ ਹੋਵੇ, ਚਾਹੇ ਹਿੰਦੂ ਹੋਵੇ, ਸਿੱਖ ਹੋਵੇ, ਈਸਾਈ ਹੋਵੇ, ਮੁਸਲਮਾਨ ਹੋਵੇ, ਚਾਹੇ ਬੋਧੀ ਹੋਵੇ, ਜੈਨੀ ਹੋਵੇ, ਜੋ ਵੀ ਮਰਜ਼ੀ ਹੋਵੇ, ਜਿਨ੍ਹਾਂ ਨੇ ਇਹ ਕ੍ਰਾਈਮ ਕੀਤਾ ਗਾ, ਜਿਨ੍ਹਾਂ ਨੇ ਲਵਾਰਸ ਬਾਸਾਂ ਕਹਿ ਕੇ ਸਾਡੀਆਂ ਉੱਥੇ ਮਾਵਾਂ ਦੀਆਂ ਵੀ ਬੁੱਢੀਆਂ ਜਿਹੜੀਆਂ ਮਾਵਾਂ ਸੀ ਉਹਨਾਂ ਦੀਆਂ ਵੀ ਲਾਸ਼ਾਂ ਸੀ, ਸਾਡੇ ਨੌਜਵਾਨਾਂ ਦੀਆਂ ਵੀ ਸੀ, ਸਾਡੇ ਬੱਚਿਆਂ ਦੀ ਵੀ, ਸਾਡੇ ਬੁੱਢਿਆਂ ਦੀਆਂ ਵੀ ਸੀ, ਬੁੱਢੇ ਬਾਪੂਆਂ ਦੀ ਵੀ ਸੀ। ਇਹ ਜਸਵੰਤ ਸਿੰਘ ਖਾਲੜਾ ਦੀ ਤੁਸੀਂ ਕੈਨੇਡਾ ਦੇ ਵਿੱਚ ਜੋ ਉਹਨਾਂ ਨੇ ਭਾਸ਼ਣ ਦਿੱਤਾ, ਉਹਦੇ ਵਿੱਚ ਸਾਰਾ ਦੱਸਿਆ ਉਹਨਾਂ ਨੇ ਕਿ ਉਹਨਾਂ ਨੇ ਕਿਵੇਂ ਕਿਵੇਂ ਜਿਹੜਾ ਕਿ ਮਿਊਂਸਪਲ ਕਮੇਟੀ ਤੋਂ ਲੈ ਕੇ ਕਿੱਥੋਂ ਲੱਕੜਾਂ ਲਿਆਂਦੀਆਂ, ਕਿੱਥੋਂ ਚਿੱਠੀ, ਸਾਰਾ ਵਰਤਾਰਾ ਤੁਸੀਂ ਉਹ ਸੁਣਿਆਗਾ। ਇਹ ਫਿਲਮ ਦੇ ਵਿੱਚ ਸਾਰਾ ਵਰਤਾਂਤ ਆ ਜਿਹੜਾ ਉਹ ਸਿਰਜਿਆ ਗਿਆ, ਦਿਖਾਇਆ ਗਿਆ ਗਾ।
ਤੇ ਹੁਣ ਤੁਹਾਨੂੰ ਜਿਹੜੀ ਇਹ ਖਬਰ ਦਿੱਤੀ ਹੈ ਕਿ ਮੈਂ ਭਾਈ ਜੇਕਰ ਹੁਣ ਭਗਵੰਤ ਮਾਨ ਕਹਿੰਦਾ ਹੈਗਾ, ਕਹਿੰਦਾ ਜੇਕਰ ਪੰਜਾਬੀਆਂ ਨੇ ਕੁਰਬਾਨੀਆਂ ਨਾ ਦਿੱਤੀਆਂ ਹੁੰਦੀਆਂ ਤਾਂ ਬੀਜੇਪੀ ਛੱਬੀ ਜਨਵਰੀ ਕਿੱਥੋਂ ਮਨਾਉਂਦੀ। ਇਹ ਭਗਵੰਤ ਮਾਨ ਦਾ ਜਿਹੜਾ ਬਿਆਨ ਆ ਤੁਹਾਨੂੰ ਦਿਖਾ ਵੀ ਦਿੰਨੇ ਆ, ਸਕਰੀਨਸ਼ਾਟ ਲੈਣਾ ਕਿਸੇ ਨੇ ਲੈ ਸਕਦਾ ਗਾ। ਵੈਸੇ ਬਿਆਨ ਤੁਸੀਂ ਸੁਣ ਲਿਆ ਹੋਣਾ, ਜੇ ਨਹੀਂ ਸੁਣਿਆ ਤਾਂ ਤੁਸੀਂ ਜਾ ਕੇ ਚੈਨਲਾਂ ਤੇ ਸੁਣ ਸਕਦੇ ਹੋ। ਕਹਿੰਦੇ ਹੁੰਦੇ ਨਾ, ਉੱਥੇ ਮੈਂ ਕਹਿ ਪਹਿਲਾਂ ਵੀ ਕਿਹਾਗਾ, ਜਦੋਂ ਬੰਦੇ ਤੇ ਆਪ ਤੇ ਪੈਂਦੀ ਆ ਨਾ, ਉਦੋਂ ਬੰਦੇ ਨੂੰ ਬੜਾ ਕੁਛ ਸੁੱਝਦਾ ਗਾ ਤੇ ਬੜਾ ਸਵਾਲ ਜਵਾਬ ਕਰਨੇ ਪੈਂਦੇ ਆ ਦੂਜਿਆਂ ਨੂੰ। ਪਰ ਕਿਸੇ ਨਿਹੱਥੇ ਬੰਦਿਆਂ ਤੇ ਜਿਹੜੇ ਚਾਲੀ ਪੰਤਾਲੀ ਨਵੇਂ ਜਿਹੜੇ ਕੈਦੀ ਬਣਾਏ ਹੋਏ ਨੇ, ਭਗਵੰਤ ਮਾਨ ਜੀ ਮੁੱਖ ਮੰਤਰੀ ਸਾਹਿਬ, ਤੁਸੀਂ ਉਹਨਾਂ ਬਾਰੇ ਵੀ ਸੋਚੋ, ਉਹਨਾਂ ਦੇ ਵੀ ਬੱਚੇ ਨੇ। ਜੇਕਰ ਤੁਹਾਨੂੰ ਕੇਜਰੀਵਾਲ ਤੇ ਪਤਾ ਲੱਗਦਾ ਕਿ ਅਟੈਕ ਹੋਣ ਦਾ ਡਰ ਆ, ਉਹਨਾਂ ਤੇ ਕੋਈ ਹਮਲਾ ਕਰ ਸਕਦਾ ਗਾ ਜਾਂ ਉਹਨਾਂ ਦੀ ਸੁਰੱਖਿਆ ਦੇ ਵਿੱਚ ਕੁਤਾਹੀ ਵਰਤ ਸਕਦੀ ਆ, ਤੇ ਫਿਰ ਭਾਈ ਜਿਹੜਾ ਕਿ ਪੰਜਾਬੀਆਂ ਦੇ ਨਾਲ ਆ ਤੇ ਜਿਹੜੀ ਪੰਜਾਬ ਪੁਲਿਸ ਤੋਂ ਜਿਹੜੀ ਬੀਜੇਪੀ ਘਬਰਾਉਂਦੀ ਆ ਤੇ ਇਹੀ ਬੀਜੇਪੀ ਸਿੱਖਾਂ ਤੋਂ ਘਬਰਾਉਂਦੀ ਆ, ਤੇ ਤੈਨੂੰ ਭਾਈ ਸਿੱਖਾਂ ਨੇ ਵੋਟਾਂ ਪਾ ਕੇ ਜਿਤਾਇਆ ਤੇ ਸਿੱਖਾਂ ਦਾ ਤੂੰ ਖਿਆਲ ਰੱਖ। ਸਿੱਖਾਂ ਦਾ ਜਿਹੜਾ ਕਿ ਇੱਕ ਇਹ ਬਹੁਤ ਵੱਡਾ ਅਹਿਮ ਯੋਗਦਾਨ ਆ ਇਸ ਪੰਜਾਬ ਦੇ ਵਿੱਚ, ਇਸ ਖਾਸ ਕਰਕੇ ਆਪਾਂ ਕਹਿ ਦਈਏ ਕਿ ਇਸ ਇੰਡੀਆ ਤੇ ਹਿੰਦੁਸਤਾਨ ਦੇ ਵਿੱਚ, ਚਾਹੇ ਹਿੰਦੁਸਤਾਨ ਕਹਿੰਦੇ ਆ ਲੋਕ, ਪਰ ਇਸ ਨੂੰ ਭਾਰਤ ਤੇ ਇੰਡੀਆ ਦੇ ਨਾਲ ਹੀ ਜਿਹੜਾ ਜਾਣਿਆ ਜਾਂਦਾ ਗਾ। ਹਿੰਦੂ ਸੰਵਿਧਾਨ ਕਿਤੇ ਸੰਵਿਧਾਨ ਦੇ ਵਿੱਚ ਨਹੀਂ ਲਿਖਿਆ ਜਾਂ ਕਿਤੇ ਨਹੀਂ ਲਿਖਿਆ, ਉਹ ਇੰਡੀਆ ਜਾਂ ਭਾਰਤ ਲਿਖਿਆ ਗਾ। ਤੇ ਇਸ ਵੀਡੀਓ ਨੂੰ ਤੁਸੀਂ ਆਪਣੀ ਰਾਏ ਦੇਣੀ, ਵੱਧ ਤੋਂ ਵੱਧ ਸ਼ੇਅਰ ਕਰ ਸ਼ੇਅਰ ਕਰਨਾ ਤੇ ਆਪਣੇ ਕਮੈਂਟ ਵੀ ਜ਼ਰੂਰ ਲਿਖਣੇ। ਤੇ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਕਿ ਉਹਨਾਂ ਦੀ ਜਿਹੜੀ ਪਦਵੀ ਆ, ਉਹਨਾਂ ਦਾ ਅਹੁਦਾ ਗਾ ਜਿਹੜਾ ਉਹ ਬਰਕਰਾਰ ਰਹਿ ਸਕੇ। ਤੁਸੀਂ ਵੀ ਵਾਹਿਗੁਰੂ ਅੱਗੇ ਜਿਹੜੀ ਇਹ ਦੁਆ ਗੁਰੂ ਰਾਮਦਾਸ ਅੱਗੇ, ਪਾਤਸ਼ਾਹ ਅੱਗੇ ਜਿਹੜੀ ਜ਼ਰੂਰ ਕਰਨੀ ਆ, ਕਿਉਂਕਿ ਕਾਰਜ ਗੁਰੂ ਸਮਾਰਦਾ ਗਾ ਤੇ ਜੇਕਰ ਕਿਸੇ ਤੇ ਬਿਪਤਾ ਪੈਂਦੀ ਉਹ ਵੀ ਗੁਰੂ ਕੱਢਦਾ ਗਾ। ਅਸੀਂ ਤੇ ਮੰਨਦੇ ਆ, ਜੇ ਕੋਈ ਨਹੀਂ ਮੰਨਦਾ ਉਹ ਵੱਖਰੀ ਗੱਲ ਆ, ਜੇ ਨਹੀਂ ਸਾਡੀਆਂ ਗੱਲਾਂ ਨਾਲ ਕੋਈ ਸਹਿਮਤ ਆ ਉਹ ਵੱਖਰਾ ਵਿਸ਼ਾ ਗਾ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਕਮੈਂਟ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।